ਧੜ ਤਾਂ ਵਧੀਆ ਲਿਪੀ ਜਾਂਦੀ ਇਹਦੇ ਨਾਲ। ਉਹ ਪਹੀ ਤੱਕ ਜਾਂਦਾ ਮੱਲਾ ਗਰਕ। ਹਾਂ, ਉਹ ਤਾਂ ਤੱਕ ਕਿਵੇਂ ਚੜਾਈ ਤੁਰਿਆ ਹੁੰਦਾ। ਗੇਅਰ ਲਾ ਲਾ ਆ ਵੱਡੇ ਗੇਅਰ, ਹੁਣ ਸਹੀ ਆ ਰੇਸ ਵੀ ਤੇ ਸਪੀਡ ਵੀ। ਆ ਦੂਜੀ ਸਾਈਡ ਸਿੱਧੀ ਤੁਰਿਆ ਹੁੰਦਾ ਲੈ। ਓਏ ਹੌਲੀ ਚੱਲ, ਉਧਰ ਜਾਂਦਾ। ਹਾਂ, ਲੈਫਟ ਕਰ ਲੈ, ਬਾਹਲੀ ਉੱਚੀ ਕਰੀ ਵੀ ਆ ਲੈਫਟ। ਹੌਲੀ ਚੱਲ ਥੋੜਾ ਜਿਹਾ, ਬਾਹਲੀ ਸਪੀਡ ਨਾ ਰੱਖ। ਲੈਫਟ ਥੱਲੇ ਕਰ, ਥੱਲੇ ਨਹੀਂ ਕਰੀ, ਥੱਲੇ ਕਰ ਕਾਈ ਯਾਰ, ਲੈਫਟ ਥੱਲੇ ਕਰ, ਲੈਫਟ ਥੱਲੇ, ਲੈਫਟ ਥੱਲੇ ਕਰ ਲੈ। ਜਾਂਦੀ ਆ। ਹੌਲੀ ਕਰ ਲੈ, ਲੋ ਲਾ ਲਾ, ਪਹਿਲਾਂ ਲੋ ਲਾ ਲਾ, ਹੌਲੀ ਹੌਲੀ ਆਰਾਮ ਨਾਲ ਚੱਲ, ਕਾਹਲੀ ਨਾ ਕਰ। ਇਹਦਾ ਹੁਣ ਲਿਪੀ ਗਈ, ਰਹਿ ਕਿੰਨੀ ਗਈ, ਲੈ ਲਿਆ ਕੰਮ ਹੁਣ ਤਾਂ। ਹੈ ਰੋਡ ਆ ਨਾ, ਰੋਡਾਂ ਦਾ ਹੀ ਪੰਗਾ ਇਹਦਾ। ਹੁਣ ਉਹ ਹੁਣ ਸਹੀ ਜਾਂਦੀ ਆ ਤਾਂ। ਇੱਕ ਐ ਨਾ ਜੇ ਜ਼ਿਆਦੇ ਪੈ ਗਈ ਇੱਕ ਥਾਂ ਤੇ ਮੁੜ ਕੇ ਢਾਲ ਦੂ ਉਹਨੂੰ, ਭੈਣਾ ਖਿੱਚ ਲੂ ਥੱਲੇ। ਆਵੇ ਇੱਥੋਂ ਤੱਕ ਆਉਂਦਾ ਗਰਾ ਭੈਣਾ, ਆਵੇ ਕਿਵੇਂ ਆਉਂਦਾ ਇੱਥੋਂ ਤੱਕ, ਹੋਰ ਗੜਿਆਂ ਵਾਂਗੂ ਆਉਂਦਾ। ਉਹ ਉਧਰਲੀ ਸਾਈਡ ਜਾਈ ਜਾਂਦਾ ਇਹਦਾ। ਇਹਦਾ ਧੜ ਯਾਰ ਉੱਚੀਆਂ ਬਾਹਲਾ ਹੁੰਦੀਆਂ ਨਾ, ਉਹਨਾਂ ਦੇ ਹਿਸਾਬ ਨਾਲ ਬਣਾਇਆ ਹੋਇਆ ਇਹਦਾ। ਹਾਂ, ਇਹ ਧੜ ਫਿਰ ਬਾਹਲੀ ਉੱਚੀ ਨਹੀਂ ਗੀ। ਇੱਥੋਂ ਜਾ ਕੇ ਸਿੱਧਾ ਕਰਾਂਗੇ ਮਾੜਾ ਜਿਹਾ ਤਾਂ। ਬੈਕ ਕਰੂਗਾ। ਲੈਫਟ ਥੱਲੇ।
ਉਹ ਢਲ ਗਈ। ਜੇ ਉੱਤੋਂ ਦੀ ਐ ਮੋੜ ਕੇ ਨਾ ਲਾਇਆ ਕਰੇ, ਉਦੋਂ ਨੂੰ ਹੁੰਦੀ ਨਾ ਪਾਣੀ ਖਿੱਚ ਜਾਂਦੀਆਂ ਇਹਦੀਆਂ। ਹੈਂ? ਨਹੀਂ ਨਹੀਂ, ਉਹ ਹੈਗੀ ਆ ਵਿੱਚ ਵਿੱਚ ਦੀਂਹਦੀ ਆ ਤੂੜੀ ਉਹਨਾਂ ਦੀ। ਇਹਦੇ ਲੱਗਣਗੇ ਦੋ ਚਾਰ ਗੇੜੇ, ਤਾਂ ਚਾਰ ਗੇੜੇ ਘੱਟੋ ਘੱਟ ਲੱਗ ਜਾਣੇ ਆ। ਸਾਈਡਾਂ ਤੋਂ ਬਸ ਲਾ ਦੇ ਆ, ਕੰਨਾਂ ਦੂਜੇ ਮੱਥਿਆਂ ਤੋਂ ਤਾਂ ਲੋੜ ਹੀ ਨਹੀਂ। ਬੈਗ ਨਾ ਕਰਿਆ ਕਰ ਇਹਨੂੰ ਤੇ। ਹਾਂ, ਉਹ ਪਾਣੀ ਜੇ ਥੱਲੇ ਜਾ ਵੜੂਗਾ ਖਰਾਬ ਜੀ। ਨਹੀਂ ਤਾਂ ਇਹ ਮੁੜ ਕੇ ਐਂ ਢਲ ਨਾ ਜਾਵੇ ਭੈਣ ਦੇ, ਕੇਰਾਂ ਢਲ ਗਈ, ਮੁੜ ਕੇ ਇਹਨੇ ਖੜਨਾ ਹੀ ਨਹੀਂਗਾ। ਉਹ ਵੇ ਢਲੀ ਜਾਂਦੀ ਆ ਉਹ ਵੇ। ਓਏ ਰੋਕ ਲਾ, ਰੋਕ ਲਾ 10 ਮਿੰਟ। ਇੱਥੇ ਨਾ ਸੱਟ ਉਹਨੂੰ ਕਿ ਢਲ ਜੂਗੀ। ਹੋਰ ਉਹ ਢਲੀ ਜਾਂਦੀ ਸੀਗੀ। ਓਏ ਰੋਕ ਲਾ, ਓਏ ਰੋਕ ਲਾ, ਮਾੜਾ ਜਿਹਾ ਪਾਣੀ ਜਿਹਾ ਪੀ ਲੈਣ ਦੇ ਇਹਨੂੰ ਮਾੜਾ ਜਿਹਾ 2 ਮਿੰਟ। ਆਹੋ ਗਿੱਲੀ ਆ ਇਹ, ਪਾਣੀ ਜ਼ਿਆਦੇ, ਰੁਕ ਜਾ 2 ਮਿੰਟ, ਉਹਨੇ ਨਾਲ ਆਠਰ ਜੂ ਮਾੜੀ ਜੀ ਇਹ। ਜਦੋਂ ਆਠਰ ਗਈ ਨਾ, ਫੇਰ ਪਾ ਦੀ, ਫੇਰ ਪਾ ਦੀ ਜ਼ੋਰ ਨਾਲ ਵੱਧ।
ਉਹ ਬਹੁਤ ਆ ਮਾੜਾ ਜਿਹਾ, ਫੇਰ ਲਿਪ ਦਾਂਗੇ, ਫੇਰ ਲਿਪ ਦਾਂਗੇ, ਉੱਤੋਂ ਹੀ ਰਹਿਣ ਦੇ। ਫੇਰ ਵੱਧ ਆਊਗਾ ਇਹ।
ਹਾਂ, ਤਾਂ ਹੀ ਤਾਂ ਕਹਿੰਦੇ ਭਾਰ ਨਾਲ ਢਲੂਗੀ ਇਹ।
ਇਹ ਵੱਧ ਢਲੂ ਸਕਾਂ। ਹਲੋ। ਇਹ ਤਾਂ ਬਾਹਲੀ ਢਲੂਗੀ, ਭਾਰ ਨਾਲ ਬਾਹਲੀ ਢਲੂਗੀ। ਆਹ ਵੇਖ ਲਾ, ਆਉਂਦੀ ਤੁਰੀ।
ਕਿਉਂ? ਖੜ ਜਾ, 2 ਮਿੰਟ ਰੋਕ ਲਾ ਇਹਨੂੰ।
ਆਖਣ ਵਾਲੇ ਮੈਂ ਖੜ ਜਾ, ਫਿਰ ਰਹਿਣ ਦੇ ਤੂੰ, ਬਸ ਬਹੁਤ ਆ। ਲੈ, ਪਾਲਾ ਹੋਰ ਪਾਲਾ।
ਉਹ ਤੈਨੂੰ ਆਖਿਆ 10 ਮਿੰਟ ਖੜ।
ਓਏ ਆਠਰ ਜਾਣ ਦੇ ਇਹਨੂੰ, ਕੁਛ ਨਹੀਂ ਹੁੰਦਾ, 10 ਮਿੰਟ।
ਉਹ 10 ਮਿੰਟ ਤਾਂ ਖੜ ਜਾ।
ਇੱਥੇ ਬਸ।
ਨਹੀਂ, ਬਾਹਲੀ ਢਲੂਗੀ ਇਹ, 10 ਕੁ ਮਿੰਟ ਰੁਕ ਜਾ, ਹੋ ਉੱਥੇ ਲਾ ਲਾ Tractor. ਕੁਛ ਨਹੀਂ ਹੁੰਦਾ, ਹੁਣ ਕੇਰਾਂ ਮਾੜੀ ਜਿਹੀ ਆਠਰ ਗਈ, ਇੰਨੇ ਨਾਲ ਇਹਨੇ ਖੜਨ ਲੱਗ ਜਾਣਾ ਹੈਗਾ।
ਉਹ ਗੇਅਰ ਕੱਢ ਲੈ।
ਵੜਦੇ ਨਾਲ ਲੈ ਜਾ, ਵੜਦੇ ਨਾਲ ਇੱਧਰ ਆ। ਉਹ ਹਲਕ ਦੋ ਗੋੜੇ ਨਾਲ ਵਾ, ਵੜਦੇ ਨਾਲ ਵਾ ਉਹ।
ਪਾਣੀ ਆ।
ਪਾਣੀ ਆ ਕੱਲਾ ਯਾਰ।
ਨਹੀਂ, ਉਹ ਤਾਂ ਗਾਰ ਜੀ ਤਾਂ ਬਣ ਗਈ ਵੀਰੇ, ਗਾਰ ਜੀ ਦਾ Tractor ਨੇ ਬਣਾਤੀ ਆ। ਭੈਣਾ, ਉੱਤੋਂ ਦੀ ਤਾਂ ਇੱਧਰ ਉਹ ਦੇਖ ਕਿੱਥੇ ਤੱਕ ਤੁਰੀ ਫਿਰਦੀ ਆ। ਲੈ ਆਵੇ, ਡਲੀਆਂ ਤਾਂ ਇੱਥੇ ਤੁਰੀਆਂ ਆਉਂਦੀਆਂ। ਇੱਕ ਸਿਆਪਾ ਰੋੜੀ ਆ ਵਿੱਚ ਇਹਦੇ। ਓਏ ਉਧਰ ਕਿੰਨੀ ਡਿੱਗੀ ਜਾਂਦੀ ਆ, ਉਹ ਤੱਕ ਲੈ। ਉਹ ਬਾਕੀ ਤਾਂ ਸਾਰੀ ਸਹੀ ਹੋ ਗਈ ਹੁਣ, ਕੱਲਾ ਉਹ ਥਾਂ ਰਹਿ ਗਿਆ, ਉਹ ਬਾਹਲਾ ਗਿਆ। ਜਦੋਂ ਅੱਠ ਗਿਆ ਨਾ, ਭਲਾਂ ਦੀ ਪਲੇਟ ਨਾ ਸੱਟਦੀ ਉੱਥੇ ਤਾਂ ਉਹਨੇ ਕੁ ਥਾਂ ਤਾਂ।
ਇੱਥੇ ਗਾਰਾ ਹੈਗਾ ਸੀ ਯਾਰ।
ਹਾਂ, ਉਹ ਹੋਰ ਢਲੀ ਜਾਂਦੀ ਆ। ਇੱਥੇ ਇੱਕ ਗਾਰਾ ਹੀ ਟੋਆ ਜਿਹਾ ਬਣਾਇਆ ਪਿਆ ਭੈਣ।
ਉਹ ਵਾਟਾਂ ਕਰ ਲਿਆ, ਉਹ ਵਾਟਾਂ।
ਚੱਕ, ਉਹ ਤਾਂ ਉਹਨਾਂ ਕੁ ਟਕਿਆ ਗਿਆ, ਪੂਰੇ ਰਹਿ ਗਿਆ ਬਸ। ਲੈਫਟ ਹੀ ਨਹੀਂ ਲਾਈ। ਚੱਲ।